ਬੀਤੀ ਰਾਤ ਦੀਵਾਲੀ ਦੇ ਮੌਕੇ ਤੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਕੀ ਪਿੰਡ ਧਰਮਾਬਾਦ ਵਿਖੇ ਗੰਧਕ ਤੇ ਪਟਾਸ਼ ਨੂੰ ਕੋਟਦਿਆਂ ਹੋਇਆਂ ਬਲਾਸਟ ਕਾਰਨ ਦੋ ਔਰਤਾਂ ਸਮੇਤ 7 ਵਿਅਕਤੀਆਂ ਦੇ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਜ਼ਖਮੀਆਂ ਵਿੱਚ ਦੋ ਸਕੇ ਬਰਾ 1 ਧੀ ਤੇ ਦੋ ਜਵਾਈ ਵੀ ਦੱਸੀ ਜਾ ਰਹੇ ਹਨ ਗੰਭੀਰ ਜ਼ਖਮੀ ਹੋਏ ਇਨ੍ਹਾਂ ਵਿਅਕਤੀਆਂ ਨੂੰ ਅੰਮ੍ਰਿਤਸਰ ਦੇ ਕੁਝ ਸਰਕਾਰੀ ਤੇ ਨਿੱਜੀ ਹਸਪਤਾਲਾਂ 'ਚ ਭਰਤੀ ਕਰਵਾਇਆ ਗਿਆ ਜਿੱਥੇ ਉਹਨਾਂ ਦੀ ਹਾਲਾਤ ਗੰਭੀਰ ਦੱਸੀ ਜਾ ਰਹੀ ਹੈ। ਸਥਾਨਕ ਲੋਕਾਂ ਨੇ ਦੱਸਿਆ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਜੇਸ ਨਾਲ ਨਜ਼ਦੀਕੀ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ। ਇਸ ਘਟਨਾ ਨੂੰ ਲੈ ਕੇ ਡੇਰਾ ਬਾਬਾ ਨਾਨਕ ਇਲਾਕੇ ਅੰਦਰ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਭਾਜੀ ਇਹ ਦੇ ਮੁੰਡੇ ਰਸਤਵਾਰੀ ਚਲਾਉਂਦੇ ਇਹਨਾਂ ਕਿਤੇ ਪਟਾਸ਼ ਲੈ ਕੇ ਉਹਨਾਂ ਚਲਾਈਏ ਦੇ ਵਿੱਚ। ਆ ਜਿਹੜੇ ਮੁੰਡੇ ਚਲਾਉਂਦੇ ਆ ਅੱਛਾ ਕੀ ਹੋਈ ਸਾਨੂੰ ਇਹ ਹੁਣ ਪਾਣੀ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਂਕੀ ਕੁੱਟਣ ਦੇ ਹੀ ਜਾਂ ਕੀ ਕਰ ਲੱਗੇ ਤੇ ਬਲਾਸਟ ਹੋਇਆ ਇਹ ਗਣਾ ਬੜਾ ਗੰਭੀਰ ਗੱਤ ਨਹੀਂ ਹੋਵੇ ਕਿੰਨੇ ਦੀ ਹੁਸਾਂ ਤੇ ਜੀ ਹੈਗੇ ਤੇ ਭਾਜੀ ਪੰਜ ਦੇ ਮੁੰਡੇ ਨੇ ਤੇ ਦੋ ਦੇ ਜਿਹਨੇ ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਸੀ ਵੀ ਆਓ ਅੰਦਰ ਪ੍ਰਸ਼ਾਦ ਆਪਾਂ ਨੂੰ ਪੱਕਾ ਤੇ ਤੁਸੀਂ ਆ ਲੋ ਆਉਂਦੀਆਂ ਨਹੀਂ ਉਹ ਸੱਦਣਾਂ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ ਜਾਦੇ ਆ ਸਾਮਨੇ ਤੋਂ ਹਾਂ ਇਹਨਾਂ ਦੇ ਇਹਦੇ ਜਵਾਈ ਤੇ ਇੱਕ ਇਹਦਾ ਬੇਟਾ ਦੋ ਜੇ ਅੱਛਾ ਹਾਂਜੀ ਮੇਰੇ ਦੋ ਪਰਵਾਹ ਹਾਂਜੀ ਮੇਰੇ ਤਕੀਏ ਆ ਇੱਥੇ ਪਿਆ ਸੀ ਕੋਈ ਇੱਥੇ ਕਿਧਰ ਆਪੂ ਖਲਰਿਆ ਪੜ ਰਿਆ ਦੇ ਨਿਹਰਾ ਬਹੁਤੀ ਨਿਹਰਾ ਬੜਾ ਸੀ ਤੇ ਇਹਨਾਂ ਮਾਰੀਆਂ ਚੀਕਾਂ ਚੁਪਾਂ ਤੇ ਕੋਈ ਤੁਸ ਲਾਗ ਗਵਾਂਢੀ ਆਏ ਉਸੇ ਵੇਲੇ ਭੱਜੇ ਤੇ ਫੜ ਕੇ ਇੱਕ ਗੱਡੀ ਪਰੋਣੇ ਦੀ ਉਹ ਆਪਾਂ ਕੱਢੀ ਉਹਨੇ ਮੁੰਡੇ ਨੇ ਤੇ ਇੱਕ ਆਪਾਂ ਮੁੰਡੇ ਡਰੇ ਲਿਆ ਕੀ ਪਾਗ ਲਿਆ ਮੈਂ ਬਾਅਦ ਚ ਗਿਆ ਨਾ ਵੀਰਾਂ ਲੈ ਕੇ ਨਾ ਦੀ ਇਹ ਨਹੀਂ ਮਾਤਰਾ ਦੇ ਦਿਨਾਂ ਨੂੰ ਨਹੀਂ ਦੇਣੀ ਚਾਹੀਦੀ ਜਿਹੜਾ ਸਾਇਨ ਕਰਨ ਬਣਿਆ ਵੀ ਕਿੰਨੇ ਦੀ ਚੱਕੀ ਹੋਏ ਹਾਂਜੀ ਸਰ ਇਹਦੇ ਵਿੱਚ 7 ਜੀ ਜੰਮੀ ਜੀ 2 ਲੀਟਰ ਜਿੱਤੇ 5 ਸਤੇ ਸਾਰੇ ਜੁੱਤੀਆਂ ਦੇ ਮੁੰਡੇ ਆਲੇ ਮੁੰਡੀਆਂ ਮਸਾਲਾਂ ਦੀ 18 ਸਾਲਾਂ ਦੀ ਕੇ ਦੀ ਉਮਰ ਹੈ ਕੇ ਦੀ 17 ਸਾਲ ਉਮਰ ਆ ਬਹੁਤ ਹੰਡੀ ਬਹੁਤ ਨੁਕਸਾਨ ਹੋ ਗਿਆ ਵੀ 15 ਅਗਸਤ ਤੋਂ ਆਇਆ 19 ਨੇਟਰ ਤੇ ਦੋ ਤਿੰਨ ਬਾਰ ਮਿਲ ਗਿਆ ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਬਿਲਕੁਲ ਆਸਾਂ ਨਹੀਂ ਅੰਨਾ ਸੈਂਡ ਹੋ ਗਿਆ ਜੀ ਬਹੁਤ ਬਣਾ ਕਰਦੇ ਨੇ ਇਕੱਠੇ ਲੈਂਦੇ ਨੇ ਤੇ ਦੇਰ ਤੇ ਪਿੰਡ ਕੋ ਬਾਹਰ ਬਾਹਰ ਹੁੰਦੇ ਆ ਇਹਨਾਂ ਦੇ ਬੱਚੇ ਇਕਦ ਰਾਤ ਤੇ ਦਿਵਾਲੀ ਹੋਣ ਕਰਕੇ ਪਟਾਕੇ ਚਲਾ ਰਹੇ ਸੀਗੇ ਇਹਨਾਂ ਦੇ ਨਾਲ ਆਪਣੇ ਕੋਲ ਕੋਈ ਕੋਈ ਆਪਣਾ ਕਿਸ ਤਰ੍ਹਾਂ ਸ਼ੀ ਜਿਹੜਾ ਲਿਆ ਕੇ ਤੇ ਫਿਰ ਕੇ ਉਹਦਾ ਪਟਾਕੇ ਦਿਖਾ ਰਹੇ ਸੀ ਇਸ ਵਾਰ ਵੀ ਬਲਾਸਟ ਹੋਇਆ ਉਹਦੇ ਵਿੱਚ 5 ਜੈਨਸ ਤੇ 2 ਢਿਲੇ ਸੀ ਅੱਛਾ ਜੀ ਚਾਪਲਾਂ ਚਾਪਲਾਂ ਫੋਟੋ ਗੋਣ ਕੀ ਕੰਮ ਕਰ ਰਿਹਾ ਹੈ ਅਸੀਂ ਸਰ ਐਫਐਸਐਲ ਦੀ ਦੀਨ ਲਾਈਏ ਪਹਿਲਾਂ ਜਿਹੜਾ ਸਮਾਸ਼ਕ ਹੈ ਉਸ ਬਲਾਸਟ ਬਾਰੇ ਤੇ ਪਤਾ ਕਰਾਓ ਕਿ ਕਿਸ ਤੋਂ ਹੋਇਆ ਸੀ ਹਾਂਜੀ ਉਸ ਤੋਂ ਬਾਅਦ ਸਾਰ ਜਿਹੜੇ ਆਪਣਾ ਲਕਸ਼ਮੀ ਨੇ ਉਹਨਾਂ ਨੂੰ ਖਾਣ ਦੀ ਕਿੱਥੇ ਜਾ ਗਿਆ ਹਾਂਜੀ ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ ਸਾਡੀ ਕਿਰਤੋ ਦੀ ਹਾਂਜੀ